ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਜੀ। ਮੈਂ ਆਇਆ ਹੋਇਆ ਪਟਨਾ ਸਾਹਿਬ ਦੀ ਯਾਤਰਾ ਦੇ ਉੱਪਰ ਤੇ ਅੱਜ ਤੁਹਾਨੂੰ ਪਟਨਾ ਸਾਹਿਬ ਦੇ ਪਵਿੱਤਰ ਸਥਾਨ ਗੁਰਦੁਆਰਾ ਸੰਗਤ ਸੁਨਾਰ ਟੋਲੀ ਪਾਤਸ਼ਾਹੀ ਪਹਿਲੀ ਦੇ ਦਰਸ਼ਨ ਕਰਾਵਾਂਗੇ। ਇਹ ਗੁਰਦੁਆਰਾ ਸਾਹਿਬ ਆਪਣੇ ਆਪ ਦੇ ਵਿੱਚ ਬਹੁਤ ਹੀ ਮਹੱਤਵ ਰੱਖਦਾ ਹੈ, ਕਿਉਂਕਿ ਇੱਥੇ Guru Nanak Dev Ji ਨੇ ਪਾਵਨ ਚਰਨ ਪਾਏ ਅਤੇ ਇਸ ਗੁਰਧਾਮ ਦੇ ਨਿਰਮਾਣ ਲਈ ਇੱਕ ਸ਼ਰਧਾਲੂ ਪਰਿਵਾਰ ਨੇ ਆਪਣਾ ਘਰ ਤੱਕ ਦੇ ਦਿੱਤਾ। ਸਾਰਾ ਇਤਿਹਾਸ ਦੱਸਾਂਗੇ ਜੀ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਗੁਰਦੁਆਰਾ ਸੰਗਤ ਸੁਨਾਰ ਟੋਲੀ ਅਤੇ ਹੋਰ ਗੁਰਧਾਮਾਂ ਦੀ ਯਾਤਰਾ ਲਈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਸਪੈਸ਼ਲ ਬੱਸ ਜਾਂਦੀ ਹੈ। ਇਹ ਬੱਸ ਕਰੀਬ ਸਵੇਰੇ ਸੱਤ ਕੁ ਵਜੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਚੱਲਦੀ ਹੈ। ਏਸੀ ਅਤੇ ਨੌਨ ਏਸੀ ਦੋਵੇਂ ਤਰ੍ਹਾਂ ਦੀਆਂ ਬੱਸਾਂ ਉਪਲਬਧ ਹਨ। ਏਸੀ ਦਾ ਕਿਰਾਇਆ ਡੇਢ ਸੌ ਰੁਪਏ ਅਤੇ ਨੌਨ ਏਸੀ ਦਾ ਕਿਰਾਇਆ ਸੌ ਰੁਪਏ ਪ੍ਰਤੀ ਵਿਅਕਤੀ ਹੈ ਅਤੇ ਬੱਸ ਦੀ ਬੁਕਿੰਗ ਚੌਵੀ ਘੰਟੇ ਪਹਿਲਾਂ ਕਰਾਉਣੀ ਜ਼ਰੂਰੀ ਹੈ। ਇਹਨਾਂ ਗੁਰਧਾਮਾਂ ਦੀ ਯਾਤਰਾ ਲਈ ਤੁਸੀਂ ਬੱਸ ਦੀ ਬੁਕਿੰਗ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਵੀ ਕਰਾ ਸਕਦੇ ਹੋ। ਬੱਸ ਦੀ ਬੁਕਿੰਗ ਹੋਣ ਤੋਂ ਬਾਅਦ ਉਹ ਤੁਹਾਨੂੰ ਰਸੀਦ ਕੱਟ ਕੇ ਦਿੰਦੇ ਹਨ ਅਤੇ ਤੁਹਾਡਾ ਨੰਬਰ ਨੋਟ ਕਰ ਲੈਂਦੇ ਹਨ। ਮੈਂ ਵੀ ਕਰੀਬ ਚੌਵੀ ਘੰਟੇ ਪਹਿਲਾਂ ਇਸ ਬੱਸ ਦੀ ਬੁਕਿੰਗ ਕਰਵਾਈ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਮੈਨੂੰ ਰਸੀਦ ਕੱਟ ਕੇ ਦਿੱਤੀ। ਮੈਂ ਨੌਨ ਏਸੀ ਦੀ ਬੁਕਿੰਗ ਕਰਵਾਈ ਸੀ ਅਤੇ ਕਰੀਬ ਚਾਰ ਗੁਰਧਾਮਾਂ ਦੇ ਦਰਸ਼ਨ ਇਸ ਯਾਤਰਾ ਦੇ ਵਿੱਚ ਅਸੀਂ ਕਰਨੇ ਸਨ। ਬੱਸ ਦੀ ਬੁਕਿੰਗ ਕਰਵਾਉਣ ਤੋਂ ਬਾਅਦ ਮੈਂ ਅਗਲੇ ਦਿਨ ਸਵੇਰੇ ਸੱਤ ਕੁ ਵਜੇ ਉਸ ਜਗ੍ਹਾ ਦੇ ਉੱਪਰ ਪਹੁੰਚ ਗਿਆ ਜਿੱਥੋਂ ਬੱਸ ਚੱਲਣੀ ਸੀ। ਮੇਰੇ ਜਾਣ ਤੋਂ ਪਹਿਲਾਂ ਹੀ ਬਹੁਤ ਸਾਰੀਆਂ ਸਵਾਰੀਆਂ ਬੱਸ ਦੇ ਚੱਲਣ ਦਾ ਇੰਤਜ਼ਾਰ ਕਰ ਰਹੀਆਂ ਸਨ। ਪੂਰੇ ਸੱਤ ਵਜੇ ਬੱਸ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੋਰਨਾਂ ਗੁਰਧਾਮਾਂ ਦੀ ਯਾਤਰਾ ਲਈ ਰਵਾਨਾ ਹੋਈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਈ ਸੰਗਤ ਸਭ ਤੋਂ ਪਹਿਲਾਂ ਗੁਰਦੁਆਰਾ ਸੰਗਤ ਸੁਨਾਰ ਟੋਲੀ ਪਹੁੰਚੀ। ਇਸ ਪਵਿੱਤਰ ਗੁਰਧਾਮ ਨੂੰ Guru Nanak Dev Ji ਦੀ ਚਰਨ ਛੋਹ ਪ੍ਰਾਪਤ ਹੈ। Guru Nanak Dev Ji ਦੇ ਸਮੇਂ ਇੱਥੇ ਸੁਨਿਆਰਿਆਂ ਦੀਆਂ ਦੁਕਾਨਾਂ ਹੋਇਆ ਕਰਦੀਆਂ ਸਨ, ਜੋ ਅੱਜ ਵੀ ਮੌਜੂਦ ਹੈ। ਇਸੇ ਕਾਰਨ ਕਰਕੇ ਇਸ ਪਵਿੱਤਰ ਗੁਰਧਾਮ ਨੂੰ ਸੰਗਤ ਸੁਨਾਰ ਟੋਲੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਧੰਨ ਧੰਨ Guru Nanak Dev Ji ਜਦੋਂ ਪਟਨਾ ਦੀ ਯਾਤਰਾ ਦੇ ਉੱਪਰ ਆਏ ਤਾਂ ਸਭ ਤੋਂ ਪਹਿਲਾਂ ਗੁਰਦੁਆਰਾ ਗਊ ਘਾਟ ਦੇ ਉੱਪਰ ਆਏ। ਗਊ ਘਾਟ ਦੇ ਉੱਪਰ ਗੁਰੂ ਸਾਹਿਬ ਆਪਣੇ ਭਗਤ ਜੈਤਾ ਮੱਲ ਦੇ ਕੋਲ ਠਹਿਰੇ। ਇੱਥੋਂ ਹੀ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਲਾਲ ਦੇ ਕੇ ਸੁਨਿਆਰਿਆਂ ਦੇ ਕੋਲ ਭੇਜਿਆ, ਪਰ ਕਿਸੇ ਵੀ ਸੁਨਾਰ ਨੇ ਲਾਲ ਦੀ ਕੀਮਤ ਸਹੀ ਨਾ ਲਗਾਈ। ਇਸੇ ਬਾਜ਼ਾਰ ਦੇ ਵਿੱਚ ਭਾਈ ਮਰਦਾਨਾ ਜੀ ਨੂੰ ਮੁਰਲੀਧਰ ਨਾਮ ਦਾ ਸੁਨਿਆਰ ਮਿਲਿਆ, ਜੋ ਉਹਨਾਂ ਨੂੰ ਸਾਲਸਰਾਏ ਜੌਹਰੀ ਦੇ ਕੋਲ ਲੈ ਗਿਆ। ਸਾਲਸਰਾਏ ਜੌਹਰੀ ਨੇ ਲਾਲ ਦੇਖਣ ਤੋਂ ਬਾਅਦ ਭਾਈ ਮਰਦਾਨਾ ਜੀ ਨੂੰ ਇੱਕ ਸੌ ਇੱਕ ਰੁਪਏ ਦੀ ਭੇਂਟ ਦਿੱਤੀ ਅਤੇ ਗੁਰੂ ਸਾਹਿਬ ਕੋਲ ਵਾਪਸ ਭੇਜ ਦਿੱਤਾ। ਭਾਈ ਮਰਦਾਨਾ ਜੀ ਜਦੋਂ ਸਤਿਗੁਰੂ Guru Nanak Dev Ji ਦੇ ਕੋਲ ਪਹੁੰਚੇ ਤਾਂ Guru Nanak Dev Ji ਨੇ ਇੱਕ ਸੌ ਇੱਕ ਰੁਪਏ ਦੀ ਉਹ ਭੇਂਟ ਵਾਪਸ ਕਰ ਦਿੱਤੀ ਅਤੇ ਕਿਹਾ ਕਿ ਜਦੋਂ ਅਸੀਂ ਲਾਲ ਨਹੀਂ ਵੇਚਿਆ ਤਾਂ ਅਸੀਂ ਭੇਂਟ ਵੀ ਨਹੀਂ ਲਵਾਂਗੇ। ਉਸ ਤੋਂ ਬਾਅਦ ਸਾਲਸਰਾਏ ਜੌਹਰੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਗੁਰਦੁਆਰਾ ਗਊ ਘਾਟ ਪਹੁੰਚਿਆ ਤੇ ਗੁਰੂ ਸਾਹਿਬ ਦੇ ਉਪਦੇਸ਼ ਸੁਣ ਕੇ ਉਹਨਾਂ ਦਾ ਭਗਤ ਬਣ ਗਿਆ। ਮੁਰਲੀਧਰ ਸੁਨਿਆਰ ਦੇ ਬੇਨਤੀ ਕਰਨ ਦੇ ਉੱਪਰ ਸਤਿਗੁਰੂ ਜੀ ਇਸ ਪਾਵਨ ਸਥਾਨ ਦੇ ਉੱਪਰ ਆਏ। ਇਸ ਜਗ੍ਹਾ ਤੋਂ ਬਾਅਦ ਸਤਿਗੁਰੂ ਜੀ ਸਾਲਸਰਾਏ ਜੌਹਰੀ ਦੇ ਘਰ ਗਏ, ਜਿੱਥੇ ਹੁਣ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਮੌਜੂਦ ਹੈ। ਥੋੜ੍ਹਾ ਸਮਾਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਛੋਟਾ ਹੋਇਆ ਕਰਦਾ ਸੀ ਅਤੇ ਗੁਰੂ ਘਰ ਦੇ ਅਨੰਨ ਸ਼ਰਧਾਲੂ ਮਾਤਾ ਸੁਦੇਸ਼ ਕੁਮਾਰ ਜੁਨੇਜਾ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਆਪਣਾ ਮਕਾਨ, ਜੋ ਗੁਰਦੁਆਰਾ ਸਾਹਿਬ ਦੇ ਕੋਲ ਹੀ ਸੀ, ਗੁਰਦੁਆਰਾ ਸਾਹਿਬ ਦੇ ਨਿਰਮਾਣ ਲਈ ਦਾਨ ਦੇ ਵਿੱਚ ਦੇ ਦਿੱਤਾ।
ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਅਤੇ ਤਖਤ ਸ੍ਰੀ ਪਟਨਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦੋਨਾਂ ਦੇ ਸਾਂਝੇ ਸਹਿਯੋਗ ਨਾਲ ਹੋ ਰਹੀ ਹੈ। ਇਸ ਪਵਿੱਤਰ ਗੁਰਧਾਮ ਦੇ ਉੱਪਰ ਆ ਕੇ ਮੈਂ ਸਭ ਤੋਂ ਪਹਿਲਾਂ ਇਤਿਹਾਸ ਸਰਵਣ ਕੀਤਾ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਚਲਾ ਗਿਆ। ਮੈਂ ਸਤਿਗੁਰਾਂ ਪਾਸੋਂ ਸਾਰੇ ਸਰਬੱਤ ਦਾ ਭਲਾ ਮੰਗਿਆ ਤੇ ਇਸ ਪਵਿੱਤਰ ਗੁਰਧਾਮਾਂ ਦੇ ਦਰਸ਼ਨਾਂ ਲਈ ਧੰਨਵਾਦ ਕੀਤਾ। ਉਸ ਤੋਂ ਬਾਅਦ ਮੈਂ ਇਸ ਪਵਿੱਤਰ ਅਸਥਾਨ ਦਾ ਇਤਿਹਾਸ ਸਿੰਘ ਸਾਹਿਬ ਤੋਂ ਸਰਵਣ ਕੀਤਾ। ਤੁਸੀਂ ਵੀ ਸੁਣਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਵਡਭਾਗੇ ਹੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਸਥਾਨ ਪਟਨਾ ਸਾਹਿਬ ਜੀ ਦੇ ਆਪ ਜੀ ਖੁੱਲੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹ ਜਗ੍ਹਾ ਬਹੁਤ ਭਾਗਾਂ ਵਾਲੀ ਹੈ। ਧੰਨ Guru Nanak Dev Ji ਜਦੋਂ ਪੂਰਬ ਦੇ ਯਾਤਰਾ ਕਰਦੇ ਪਟਨੇ ਵਿਖੇ ਆਏ, ਭਾਈ ਮਰਦਾਨੇ ਨੇ ਆਖਿਆ, ਮਹਾਰਾਜ ਭੁੱਖ ਲੱਗੀ ਹੈ, ਕੁਛ ਛਕਾਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ। ਗੁਰੂ ਜੀ ਨੇ ਇੱਕ ਬੱਟਾ ਚੁੱਕ ਕੇ ਮਰਦਾਨੇ ਨੂੰ ਫੜਾ ਦਿੱਤਾ। ਬੋਲੋ ਸਤਨਾਮ।
ਨਾਮ ਸ਼੍ਰੀ Waheguru ji.
Guru Nanak Dev Ji ਦੇ ਹੱਥ ਲੱਗਣ ਨਾਲ ਬੱਟਾ ਜਿਹੜਾ ਸੀ ਉਹ ਲਾਲ ਜਵਾਹਰ ਹੋ ਗਿਆ। ਗੁਰੂ ਜੀ ਨੇ ਆਖਿਆ, ਮਰਦਾਨਿਆ ਵੇਚ ਕੇ ਰਾਸ਼ਨ ਪਾਣੀ ਖਰੀਦ ਲਿਆ, ਲੰਗਰ ਪਾਣੀ ਬਣਾ, ਆਪ ਛਕ ਤੇ ਦੂਜਿਆਂ ਨੂੰ ਵੀ ਛਕਾ। ਭਾਈ ਮਰਦਾਨਾ ਵੇਚਣ ਗਏ, ਮਗਰ ਕਿਸੇ ਨੇ ਮੁੱਲ ਨਹੀਂ ਦਿੱਤੀ। ਜਦੋਂ ਇੱਥੇ ਆਏ ਨਾ ਮੁਰਲੀ ਧਰ ਦੇ ਘਰ ਸੁਨਿਆਰੇ ਦੇ, ਉਹਨਾਂ ਨੇ ਪਰਖ ਕੀਤੀ, ਉਹ ਸਾਲਸ ਰਾਏ ਦੇ ਘਰ ਲੈ ਗਏ। ਸਾਲਸ ਰਾਏ ਬੜਾ ਅਮੀਰ ਬੰਦਾ ਸੀ। ਇੱਕ ਸੌ ਇੱਕ ਰੁਪਈਆ ਉਹਨਾਂ ਨੇ ਮੱਥਾ ਟੇਕਿਆ, ਆਖਿਆ ਮੁੱਲ ਨਹੀਂ, ਇਹ ਦਰਸ਼ਨੀ ਭੇਟਾ। ਸਾਰੇ ਮਿਲ ਕੇ ਧੰਨ Guru Nanak Dev Ji ਕੋਲ ਗਏ, ਜਿੱਥੇ ਗੁਰਦੁਆਰਾ ਸਾਹਿਬ ਗਊ ਘਾਟ ਹੈ। ਧੰਨ Guru Nanak Dev Ji ਦੇ ਦਰਸ਼ਨ ਕਰਕੇ ਸਾਰਿਆਂ ਦੀ ਮੁਰਾਦ ਪੂਰੀ ਹੋਈ, ਬਚਨ ਵਿਲਾਸ ਹੋਏ। ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਵੀ ਪਵਿੱਤਰ ਕਰੋ, ਚੱਲ ਕੇ ਚਰਨ ਪਾਓ। ਧੰਨ Guru Nanak Dev Ji ਗਊ ਘਾਟ ਭਗਤ ਜੈਤਾ ਮਲ ਨੂੰ ਉਪਦੇਸ਼ ਦੇ ਕੇ ਗਊ ਘਾਟ ਸਾਹਿਬ ਤੋਂ ਚੱਲ ਕੇ ਇਸੀ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਸਥਾਪਿਤ ਹੋਈ। ਇਸੀ ਕਰਕੇ ਜਗ੍ਹਾ ਦਾ ਨਾਂ ਪਿਆ ਸੰਗਤ ਸੁਨਾਰ ਟੋਲੀ।
ਟੋਲੀ।
ਸੁਨਿਆਰਿਆਂ ਦਾ ਘਰ ਸੀ, ਬਾਜ਼ਾਰ ਸੁਨਿਆਰਿਆਂ ਦਾ ਸੀ, ਹੁਣ ਵੀ ਆਲੇ ਦੁਆਲੇ।
ਸੁਨਿਆਰੇ ਨੂੰ ਦਿੰਦੇ ਨੇ। ਫਿਰ ਗੁਰੂ ਜੀ ਦੀਵਾਨ ਸਜਾ ਕੇ ਸਭ ਨੂੰ ਉਪਦੇਸ਼ ਦਿੱਤੇ ਤੇ ਆਪਣੇ ਚਰਨ ਧੋ ਕੇ ਚਰਨਾਮਿਤ ਦੇ ਕੇ ਗੁਰੂ ਜੀ ਸਭ ਨੂੰ ਸਿੱਖ ਬਣਾਇਆ। ਬਖਸ਼ਿਸ਼ ਕੀਤੇ ਮੁਰਲੀ ਧਰ ਤੇ ਤੂੰ ਭਾਗ ਵਾਲਾ ਹੈ, ਜਗ੍ਹਾ ਨੂੰ ਵੀ ਭਾਗ ਲੱਗਣਗੇ, ਬੜੀਆਂ ਸੰਗਤਾਂ ਅਰਦਾਸਾਂ ਪੂਰੀਆਂ ਕਰਨਗੇ। ਜੋ ਵੀ ਸਰਧਾ ਦੇ ਨਾਲ ਅਰਦਾਸ ਕਰਾਉਂਦੇ, ਮੁਰਾਦ ਮੰਗਦੇ, ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ ਭਾਈ। ਇਹੀ ਸਾਖੀ ਹੈ। ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਆਪ ਸਾਰਿਆਂ ਦੇ ਸਹਿਯੋਗ ਨਾਲ ਹੀ ਗੁਰੂ ਘਰ ਦੇ ਕਾਰਜ ਚੱਲਦੇ ਨੇ। ਜਿਨ੍ਹਾਂ ਜਿਨ੍ਹਾਂ ਸਰਧਾ ਦਾ ਵੀ ਪੰਜਾਹ ਸੌ ਸੇਵਾ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੋ ਸੌ ਜਿਹੜੇ ਗੁਰੂ ਘਰ ਨੂੰ ਦਿੰਦੇ ਨੇ, ਘੱਟ ਤੋਂ ਘੱਟ ਉਹਨਾਂ ਨੂੰ ਪੀਲਾ ਸਰੋਪਾ ਇੱਥੇ ਵੀ ਮਿਲਦਾ ਹੈ ਭਾਈ। ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਪਾ ਸਕਦੇ ਹੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਤੋਂ ਇਤਿਹਾਸ ਸਰਵਣ ਕਰਨ ਤੋਂ ਬਾਅਦ ਮੈਂ ਪ੍ਰਸ਼ਾਦ ਲਿਆ ਤੇ ਗੁਰਦੁਆਰਾ ਗਊ ਘਾਟ ਦੇ ਦਰਸ਼ਨ ਕਰਨ ਲਈ ਚੱਲ ਪਿਆ। ਵੀਡੀਓ ਪੂਰੀ ਦੇਖਣ ਤੋਂ ਬਾਅਦ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।